ਰੋਜ਼ ਵਾਂਗੂ ਕੰਮ ਸ਼ੁਰੂ ਹੋ ਚੁੱਕਿਆ ਜੀ, ਦਿਨ ਦੀ ਸ਼ੁਰੂਆਤ। ਨਿਤਨੇਮ ਕਰਕੇ ਧਾਰ ਕੱਢ ਕੇ ਚੁੱਲ੍ਹੇ 'ਚ ਅੱਗ ਲਾਤੀ। ਉਹ ਬਾਅਦ ਚ ਲਾ ਦੇਣਾ ਇੱਧਰ, ਪਹਿਲਾਂ ਇੱਧਰ ਬਾਲ ਲਓ ਜਿੱਧਰ ਲੋੜ ਹੈ।
ਇੱਧਰ ਤਾਂ ਹਜੇ ਉਹ ਠਹਿਰ ਕੇ ਆਊ ਫਿਰ ਇਹਨਾਂ ਚਿਰ। ਮੈਂ ਕਿਹਾ ਇੱਧਰ ਉਹ ਪਾਣੀ ਇੱਧਰ ਧਰਨੀ ਹੈ ਲੇਟੀ ਤਾਂ ਪਾਥੀਆਂ ਲਾਉਂਗੀ, ਪਾਥੀਆਂ ਲਿਆਵਾਂ।
ਸਭ ਤੋਂ ਪਹਿਲਾਂ ਜਿੱਥੇ ਮਨੁੱਖ ਆਪਣੀ ਖੁਰਾਕ ਖਾਂਦਾ, ਉੱਥੇ ਪਸ਼ੂਆਂ ਦੇ ਦਾਣੇ ਦਾ ਧਿਆਨ ਰੱਖਦਿਆਂ ਹੋਇਆਂ ਅੱਗ ਬਾਲ ਦਿੱਤੀ। ਇੱਦੋਂ ਬਾਅਦ 'ਚ ਉਹਨਾਂ ਦਾ ਦਾਣਾ ਰੱਖਿਆ ਜਾਊ। ਪਾਥੀਆਂ ਲਿਆਉਣ ਲੱਗੇ। ਆਹ ਸਾਡੇ ਹੈਗਾ ਜੀ ਅਨਾਰਾਂ ਦਾ ਬੂਟਾ, ਅਨਾਰ ਖਵਾਵਾਂਗੇ ਤੁਹਾਨੂੰ। ਹਾਂ, ਆਹ ਆ ਗਿਆ ਸਫੈਦਾ, ਦੋ ਲਾ ਰੱਖੇ ਸਫੈਦੇ ਇੱਥੇ। ਆਹ ਪੁਦੀਨਾ, ਪੁਦੀਨੇ ਦੇ ਵਿੱਚ ਆਹ ਦੇਖੋ ਮਿਰਚਾਂ ਦਾ ਬੂਟਾ ਤੇ ਆਹ ਕਟੋਰੀ ਦਰਖਤ ਆ ਸਾਡਾ। ਕੱਦ ਬਹੁਤ ਕਰ ਚੁੱਕਿਆ ਇਹ, ਤਕਰੀਬਨ 12-13 ਫੁੱਟ, ਪਰ ਅਜੇ ਤੱਕ ਇਸ ਨੇ ਨਾ ਉਹ ਨਹੀਂ ਕੀਤਾ, ਮਜ਼ਬੂਤ ਘੱਟ ਹੋਇਆ ਦਰਖਤ ਇਹ, ਬਿਲਕੁਲ ਪਤਲਾ ਜਿਹਾ ਹੀ ਹੈ। ਇੱਧਰੋਂ ਮਾਤਾ ਨੇ ਵੀ ਲਿਆਂਦੇ ਕੱਦੂ। ਇਹ ਦੇਖੀ ਚਟਾਉਂਦੇ ਉਂਗਲਾਂ ਪਾ ਪਾ ਕੇ ਮਸਾਲੇ।
ਉਹ ਆ ਗਈ ਸਾਡੀ ਜਾਮਣ। ਆਹ ਦੂਜੇ ਘਰ ਦਾ ਦਰਵਾਜ਼ਾ ਆ ਗਿਆ। ਅੱਗ ਤੇਜ਼ ਹੋ ਚੁੱਕੀ ਹੈ ਪੂਰੀ।
ਹਾਂ, ਆ ਜਾ ਪੁੱਤ, ਬਾਹਰ ਆ ਜਾ, ਬਾਹਰ ਕੇ ਬਾਹਰ। ਨਹੀਂ ਪੁੱਤ, ਇੱਥੇ ਸਮਾਨ ਨਾ ਬੁਲਾਓ, ਭੱਜ ਜਾ, ਭੱਜ ਜਾ, ਭੱਜ ਜਾ, ਭੱਜ ਗਿਆ, ਜਾ।
ਲਓ ਜੀ, ਤਿਆਰੀ ਸ਼ੁਰੂ ਹੈ। ਇਹ 'ਚ ਦਾਣਾ ਪਾਈ ਦੇ ਫਿਰ ਹੱਥ ਮੁੜ ਕੇ ਫਿਰ। ਹਾਂ,
ਪਾਵਾਂਗੇ ਉਹ ਬਾਅਦ ਚ।
ਉਹ ਜਮਾਂ ਲਾਸਟ ਤੇ ਪਾ ਦੇ ਕਰਕੇ। ਜਾਂ ਸਾਰੀ ਹੁਣ ਵੱਡਾ ਪਤੀਲਾ ਕੱਢ ਲੈਣਾ ਉਹ। ਉਹ ਵੱਡਾ ਪਤੀਲਾ ਕੱਢ ਲਓ ਹੁਣ। ਆਹ ਦੇਖੋ ਜੀ, ਖਵਾਵਾਂਗੇ ਉਹਨਾਂ ਨੂੰ ਬੱਕਰੀਆਂ। ਓਕੇ, ਹੁਣ ਅਗਲੇ ਕੰਮ ਦੀ ਕਰਦੇ ਹਾਂ ਸ਼ੁਰੂਆਤ, ਦੇਖਦੇ ਹਾਂ ਕੀ ਕੰਮ ਹੈ। ਇਹ ਜਿਹੜਾ ਖਰਾਬ ਹੋ ਜਾਂਦਾ ਨਾ, ਉਸ ਨੂੰ ਲਾਹੁਣਾ ਪੈਂਦਾ। ਉਹ ਦੇਖੋ ਬਿੱਲੀ ਵੀ ਨਾਲ ਹੀ। ਇਹ ਫਿਰ ਮੱਕੀ ਹੈ, ਮੱਕੀ ਦੇ ਵਿੱਚੋਂ ਚੂਹੇ ਆ ਜਾਂਦੇ ਮੱਕੀ ਨੂੰ ਖਾਣ ਵਾਸਤੇ। ਹਾਂ, ਕੱਢ ਦਿਓ ਸਹੀ, ਇਹ ਥੱਲੇ ਡਿੱਗੀ ਜਾਂਦਾ।
ਕੱਢੂੰਗੀ।
ਹੁਣੇ ਕੱਢਦੇ ਆ ਫਿਰ ਭਾਅ ਫਿਰ ਵਿੱਚ।
ਆਪੇ ਵਗ ਜਾਂਦੇ ਪਰੇ।
ਤੇ ਫਿਰ ਇਹ ਬਿੱਲੀ ਉਹਨਾਂ ਚੂਹਿਆਂ ਨੂੰ ਖਾ ਲੈਂਦੀ ਹੈ। ਗੁਰਬਾਣੀ ਚ ਲਿਖਿਆ, ਕਹਿੰਦੇ, ਜੀਆਂ ਕਾ ਆਹਾਰ ਜੀ। ਵੀ ਇਸ ਤਰ੍ਹਾਂ ਹੀ ਸ੍ਰਿਸ਼ਟੀ ਚੱਲੀ ਜਾਂਦੀ ਹੈ ਇੱਕ ਦੂਜੇ ਨੂੰ ਖਾਣ ਵਾਸਤੇ। ਇਸ ਨੂੰ ਦੁਬਾਰੇ ਚੰਗੀ ਤਰ੍ਹਾਂ ਨਾ ਸਾਰੇ ਨੂੰ ਨਿਰੀਖਣ ਕਰਕੇ ਜਿਹੜਾ ਖਰਾਬ ਹੁੰਦਾ ਉਹ ਕੱਢਣਾ ਪੈਂਦਾ।
ਜਿਹੜਾ ਖਰਾਬ ਹੋਵੇ। ਇਹ ਅਸਲ 'ਚ ਵਾਢਾ ਇੱਕ ਤਾਂ ਛੋਟਾ ਹੋਣਾ ਚਾਹੀਦਾ, ਤੁਹਾਨੂੰ ਦਿਖਾਉਣਾ ਮੈਂ। ਅੱਗੇ ਤੋਂ ਵੀ ਆਪਾਂ ਘਰਾਂ ਦੇ ਵਿੱਚ ਅਚਾਰ ਪਾਉਣੇ।
ਮਾਰਕ ਬੋਲਿਆ ਕਰ ਉੱਚੀ ਦੇਣੀ।
ਇੱਕ ਤਾਂ ਚੌੜਾ ਘੱਟ ਹੋਵੇ ਇਹ
ਹੌਲੀ ਹੌਲੀ ਬੋਲਦਾ।
ਤੇ ਉੱਚਾ ਘੱਟ ਹੋਵੇ, ਲੰਬਾਈ ਦੇ ਵਿੱਚ ਜ਼ਿਆਦਾ ਹੋਣਾ ਚਾਹੀਦਾ।
ਬੋਲਿਆ ਕਰੋ,
ਜਿਹੜਾ ਇਹ ਵਾਢਾ ਰੋਜ਼ ਹੱਲਣਾ ਚਾਹੀਦਾ, ਤਾਂ ਕਰਕੇ ਫਿਰ ਇਹ
ਖਰਾਬ ਨਹੀਂ ਹੁੰਦਾ।
ਖਰਾਬ ਨਹੀਂ ਹੁੰਦਾ। ਕਿੰਨਾ ਟਾਈਮ ਮਰਜ਼ੀ ਚਲਾਈ ਜਾਓ, ਇਸ ਨੂੰ ਐਂ ਨਹੀਂ ਹੁੰਦਾ ਵੀ ਸਾਲ ਦੇ ਵਿੱਚ ਖਰਾਬ ਹੋ ਜੂ, 6 ਮਹੀਨਿਆਂ 'ਚ, ਸਾਲ ਡੇਢ ਸਾਲ ਵੀ ਚਲਾ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਚੰਗੀ ਮਸ਼ੀਨ ਦਾ ਕੁਤਰਾ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਦੀ ਲਤਰਾਈ ਆ ਉਹ ਪੂਰੀ ਹੋਣੀ ਚਾਹੀਦੀ ਹੈ। ਜੇ ਪੂਰਾ ਚੰਗੀ ਤਰ੍ਹਾਂ ਟਰੈਕਟਰ ਦੇ ਨਾਲ ਲਤੜਿਆ ਗਿਆ ਤੇ ਕਾਗਜ਼ ਪਾ ਕੇ ਢਕਿਆ ਗਿਆ ਤੇ ਲੋੜ ਅਨੁਸਾਰ ਮਿੱਟੀ ਪਾਓ। ਜ਼ਿਆਦਾ ਮਿੱਟੀ ਪਾਉਣ ਨਾਲ ਵੀ ਜਦੋਂ ਮਿੱਟੀ ਲਾਉਣੇ ਤਾਂ ਉਦੋਂ ਕਾਗਜ਼ ਫਟ ਜਾਂਦਾ। ਆਹ ਦੇਖੋ, ਬਹੁਤ ਘੱਟ ਮਿੱਟੀ ਪਾਈ ਸੀ ਅਸੀਂ ਪਹਿਲਾਂ, ਪਿਛਲੇ ਸਾਲ ਗਲਤੀ ਕਰ ਗਏ ਸੀ ਅਸੀਂ, ਜ਼ਿਆਦਾ ਮਿੱਟੀ ਪਾਈ ਤੇ ਮਿੱਟੀ ਲਾਇਆ ਕਰਕੇ ਮਿੱਟੀ ਹੱਥ ਨਾਲ ਲਹਿੰਦੀ ਨਹੀਂ ਸੀ ਮਿੱਟੀ ਜ਼ਿਆਦਾ, ਹੁਣ ਕਹੀ ਨਾਲ ਵਰਤੋਂ ਕਰਨੀ ਪੈਂਦੀ ਸੀ। ਤੇ ਫਿਰ ਕੀ ਹੁੰਦਾ ਸੀ, ਉਹ ਅਸੀਂ ਕਾਗਜ਼ ਪਾੜ ਦਿੰਦੇ। ਕਾਗਜ਼ ਪਾਟੇ ਦਾ ਇਹ ਨੁਕਸਾਨ ਸੀ, ਜਦੋਂ ਅਸੀਂ ਢੱਕ ਕੇ ਜਾਂਦੇ ਕਈ ਵਾਰੀ ਪਾਟੇ ਕਾਗਜ਼ ਨਾਲ ਬਾਰਿਸ਼ ਆ ਜਾਂਦੀ ਤਾਂ ਉਹ ਅਚਾਰ ਦੇ ਵਿੱਚ ਪਾਣੀ ਵੜ ਜਾਂਦੇ, ਫਿਰ ਉਹ ਅਚਾਰ ਖਰਾਬ ਵੱਧ ਹੋ ਜਾਂਦਾ। ਪਿਛਲੇ ਸਾਲ ਮਿੱਟੀ ਵੱਧ ਪਾਉਣ ਦੀ ਗਲਤੀ ਸੀ, ਐਤਕੀ ਖੱਡਾ ਚੌੜਾ ਤੇ ਉੱਚਾ ਜ਼ਿਆਦਾ ਕਰ ਲਿਆ। ਜਗ੍ਹਾ ਘੱਟ ਹੋਣ ਕਰਕੇ, ਘਰੇ ਹੋਣ ਕਰਕੇ ਨਾ ਘਰਾਂ 'ਚ ਥੋੜ੍ਹੀ ਜਿਹੀ ਮੁਸ਼ਕਲ ਆ ਜਾਂਦੀ ਹੈ। ਅਚਾਰ ਜ਼ਿਆਦਾ ਸੀਗਾ, ਮੱਕੇ ਜੰਮ ਜ਼ਿਆਦਾ ਸੀਗਾ, ਅਸੀਂ ਸੌਖਾ ਐਂ ਲੈ ਲਿਆ, ਚੱਲ ਵੀ ਚੱਲ ਪਿੰਡ ਦਾ ਕਰਕੇ ਫਾਇਦਾ ਹੋ ਜਾਊਗਾ ਸਾਨੂੰ। ਹੁਣ ਲੱਗਦਾ ਗੁਰਦੁਆਰਾ ਸਾਹਿਬ ਡੇਰਾ ਸਾਹਿਬ ਬੇਨਤੀ ਹੋਣ ਲੱਗੀ ਹੈ। ਆਪਾਂ ਵੀਡੀਓ ਥੋੜ੍ਹੀ ਜਿਹੀ ਕੱਟ ਪੌਜ ਕਰਕੇ ਫੇਰ ਲਾਵਾਂਗੇ ਜੇ ਬੇਨਤੀ ਚੱਲ ਪਈ, ਨਹੀਂ ਤਾਂ ਲਗਾਤਾਰ ਤੁਹਾਡੇ ਨਾਲ ਬਣੇ ਰਹਾਂਗੇ। ਬਿਲਕੁਲ ਜਮਾ ਚੰਗੀ ਤਰ੍ਹਾਂ ਛਾਣਨਾ ਲਾ ਕੇ ਫੇਰ ਉਹ ਕਰਨਾ। ਜਿਸ ਤਰ੍ਹਾਂ ਆਪਾਂ ਆਪਣੀ ਖੁਰਾਕ ਦਾ ਧਿਆਨ ਰੱਖਦੇ ਹਾਂ। ਇਹ ਜਿਹੜਾ ਉੱਲੀ ਵਾਲਾ ਅਚਾਰ ਜਦੋਂ ਚੱਲ ਜਾਂਦਾ ਨਾ ਪਸ਼ੂਆਂ ਦਾ, ਫਿਰ ਡਾਈਜੈਸ਼ਨ ਸਿਸਟਮ ਬਦਹਾਜ਼ਮੀ ਹੋ ਜਾਂਦੀ ਹੈ, ਉਹ ਖੁਰਾਕ ਖਾਣੀ ਛੱਡ ਦਿੰਦਾ। ਅਤੇ ਇਹਦਾ ਬਹੁਤ ਜ਼ਿਆਦਾ ਧਿਆਨ ਰੱਖਣਾ। ਦੁੱਧ ਵਾਲਾ ਪਸ਼ੂ ਨੇ ਖਾ ਲਿਆ ਤਾਂ ਵੀ ਉਹ, ਸੂਣ ਵਾਲੇ ਨੇ ਖਾ ਲਿਆ ਤਾਂ ਵੀ, ਕੁੱਲ ਮਿਲਾ ਕੇ ਵੀ ਜਦੋਂ ਉਹਦਾ ਸਿਸਟਮ ਖਾਣ ਪੀਣ ਵਾਲਾ ਖਰਾਬ ਹੋ ਗਿਆ ਤਾਂ ਉਹਨੂੰ ਤੰਗੀ ਤਾਂ ਆਊਗੀ ਆਊਗੀ। ਇਹ ਟੇਸਟ ਥੋੜ੍ਹਾ ਜ਼ਿਆਦਾ ਬਣ ਜਾਂਦਾ, ਪੀਜ਼ੇ ਵਾਂਗੂ ਲੱਗਦਾ ਉਹਨਾਂ ਨੂੰ, ਛੱਡਦੇ ਹੈ ਨਹੀਂ ਉਹ ਜਿੰਨਾ ਵੀ ਤੁਸੀਂ ਪਾ ਦਿਓਗੇ। ਅਤੇ ਇਹਦੇ ਵਿੱਚ ਘੱਟੋ ਘੱਟ 60-40 ਦਾ ਜਾਂ 50-50 ਹੋਣਾ ਚਾਹੀਦਾ, 40% ਤੂੜੀ ਤਾਂ ਹੋਣੀ ਚਾਹੀਦੀ ਹੈ। ਅਤੇ ਇਹਦੇ ਨਾਲ ਪਸ਼ੂ ਨੂੰ ਫੈਟ ਵੀ ਨਹੀਂ ਜ਼ਿਆਦਾ ਹੁੰਦੀ ਜੇਕਰ ਆਪਾਂ 40% ਪਾਵਾਂਗੇ। ਜੇ ਜ਼ਿਆਦਾ ਉਹ ਕਰਤਾ ਪਸ਼ੂਆਂ ਨੂੰ ਮੋਟਾਪਾ ਜ਼ਿਆਦਾ ਆਊਗਾ। ਇਸ ਕਰਕੇ ਫਿਰ ਕਈ ਤਰ੍ਹਾਂ ਦੀਆਂ ਪਸ਼ੂਆਂ ਨੂੰ ਸਰੀਰਕ ਮੁਸ਼ਕਲਾਂ ਆਉਂਦੀਆਂ, ਅਗਲੀ ਵਾਰੀ ਪਸ਼ੂ ਗੱਭ ਨਹੀਂ ਹੁੰਦਾ।
ਜ਼ਿਆਦਾ ਚਰਬੀ ਚੜ੍ਹਨ ਕਰਕੇ। ਅਤੇ ਆਪਣੇ ਜਿਵੇਂ ਤੇਜ਼ਾਬ ਬਣਦਾ, ਇਸ ਤਰ੍ਹਾਂ ਗੈਸ ਦੀ ਪ੍ਰੋਬਲਮ ਆ ਜਾਂਦੀ ਪਸ਼ੂਆਂ ਦੇ ਪੇਟ ਵਿੱਚ ਜ਼ਿਆਦਾ ਨਿਰਾ ਖਾਣ ਨਾਲ। ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ। ਜਿਸ ਤਰ੍ਹਾਂ ਆਪਾਂ ਆਮ ਕਹਿੰਦੇ ਨੇ ਕਿ ਝੋਟੀਆਂ ਨੂੰ ਵੱਧ ਪੈ ਜਾਂਦਾ, ਕਿਉਂਕਿ ਉਹਨਾਂ ਵਿੱਚ ਇੱਕ ਪਾਚਨ ਸ਼ਕਤੀ ਜ਼ਿਆਦਾ ਹੁੰਦੀ ਹੈ। ਜਦੋਂ ਪਸ਼ੂ ਇੱਕ ਵਾਰੀ ਸੂਣ ਲੱਗ ਗਿਆ, ਉਸ ਤੋਂ ਬਾਅਦ ਦੇ ਵਿੱਚ ਉਹ ਇਹਨਾਂ ਨੂੰ ਉਨਾ ਪਚਾ ਨਹੀਂ ਸਕਦਾ। ਤਾਂ ਕਰਕੇ ਝੋਟੀ ਹੋਈ ਆਪਣੇ ਕੋਈ ਕੱਟੇ ਕੁੱਟੇ ਹੋਏ ਰੱਖੇ ਹੁੰਦੇ ਆਪਣੇ, ਉਹਨਾਂ ਨੂੰ ਥੋੜ੍ਹਾ ਮੋਟਾ ਵੱਧ ਹੀ ਪੈ ਜੇ, ਇੱਕ ਮੌਕੇ ਚੱਲ ਜੂਗਾ। ਹਾਂਜੀ, ਹੁਣ ਉਹਨਾਂ ਨੇ ਦੇਖੋ ਪਸ਼ੂਆਂ ਨੇ ਖਾ ਲਿਆ ਭੋਜਨ, ਇੱਕ ਬਹਿ ਗਈ ਹੈ, ਆਹ ਦੋ ਹੋਰ ਆਨੰਦ ਲੈ ਰਹੀਆਂ। ਇਹਦੇ ਹਵਾ ਬਹੁਤ ਜ਼ਿਆਦਾ ਲੱਗਦੀ ਹੈ, ਬਹੁਤ ਵਧੀਆ ਲੋਕੇਸ਼ਨ। ਆਹ ਸਾਡੀ ਹੈਗੀ ਹੈ ਬੱਕਰੀ ਰਾਵੀ, ਇਹ ਵੀ ਹੁਣ ਫੁੱਲ ਮਸਤੀ ਕਰਨ ਲੱਗ ਗਈ ਹੈ। ਆਹ ਹੁਣ ਸਾਡੀ ਕਿੱਕਰ ਇੱਕ ਤਾਂ ਹੋ ਗਈ ਸਾਡੀ ਹਰੀ ਤੇ ਇੱਕ ਨਹੀਂ ਹੋਈ। ਇਹਦਾ ਕਿਸੇ ਵੀਰ ਨੂੰ ਜਾਣਕਾਰੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜੀ ਸੁੱਕੀ ਕਿੱਕਰ ਦਾ ਕੀ ਹੱਲ ਹੈ। ਆਹ ਸਾਡੀ ਜਾਮਣ ਹੈ, ਦੇਖੋ ਤੁਹਾਨੂੰ ਦਿਖਾਉਣੇ ਆ। ਜਾਮਣ ਤੇ ਫਲ ਬਹੁਤ ਵਧੀਆ ਲੱਗਿਆ ਐਤਕੀ। ਆਹ ਦੇਖੋ ਕਿੰਨਾ ਬੂਰ ਲੱਗਿਆ ਹੋਇਆ ਤੇ ਜਾਮਣਾ ਤੁਹਾਨੂੰ ਐਤਕੀ ਰੱਜ ਕੇ ਖਵਾਵਾਂਗੇ। ਛਾਂ ਬਹੁਤ ਸੰਘਣੀ ਹੈ ਜੀ। ਇਹ ਰੋਜ਼ ਉੱਠ ਕੇ ਮਿਹਨਤ ਕਰਦੇ ਆ ਸਰਦਾਰਨੀ, ਨਾ ਤਾਂ ਇਹਨਾਂ ਦੀ ਐਕਸਰਸਾਈਜ਼ ਹੋ ਜਾਂਦੀ ਹੈ, ਖਾਧਾ ਪੀਤਾ ਇਹਨਾਂ ਦੇ ਵੀ ਹਾਜ਼ਮੇ ਆ ਜਾਂਦਾ ਤੇ ਨਾਲੇ ਪੂਰੇ ਦਿਨ ਦੇ ਭੋਜਨ ਦੀ ਤਿਆਰੀ ਹੋ ਜਾਂਦੀ ਹੈ। ਤੇ ਤੁਹਾਨੂੰ ਹੁਣ ਅਸੀਂ ਆਪਣਾ ਅਗਲਾ ਕੰਮ ਦਿਖਾਵਾਂਗੇ।
ਇੱਧਰ ਹੋ ਜਾ।
ਆਏਂ ਕਰ, ਡੰਡਾ ਲੈ ਕੇ ਖੜਨਾ ਪਊ ਭਾਈ ਤੈਨੂੰ ਇਹਦੇ ਕੋਲ। ਓਏ। ਨਹੀਂ ਪਾਉਣਾ ਪੁੱਤ ਦਾਣਾ। ਡੰਡਾ ਲੈ ਕੇ ਖੜ ਇਹਦੇ ਕੋਲ, ਉਹ ਡੰਡਾ ਲੈ। ਚਲ ਬਾਅਦ ਚ ਉਹ ਕਰ ਲਾਂਗੇ, ਬੰਦ ਕਰ ਦਾਂਗੇ। ਬਸ ਕਰ ਦੇ ਬੰਦ। ਪੀ ਲੈ ਪਾਣੀ। ਅੱਜ ਇਹਨੇ ਪਾਣੀ ਉਦੋਂ ਪੀ ਲਿਆ। ਹਿਓ, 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 ਹਿਓ। ਨਹੀਂ ਪੀਣਾ ਅੱਜ ਇਹਨੇ। ਦੂਰ ਹੋ, ਦੂਰ ਹੋ। ਆ ਦੇਖ ਲੈ, ਗਲ ਤੇ ਦੇਖੀਂ ਉਹ ਕਰ ਲੈਂਦੀ ਹੈ। ਇਹਨੇ ਪਾਣੀ ਨਾ ਪੀਣਾ, ਦੇਖਾਂ। ਆ ਗਲ ਘੁੱਟ ਲੈਂਦੀ ਹੈ। ਪਾਣੀ ਪੀ ਰਾਵੀ, ਪਾਣੀ। ਹੈਲੋ, ਪਾਣੀ। ਹੁਣ ਤਾਂ ਕਾਫੀ ਪਾਣੀ ਪੀਣ ਲੱਗ ਗਈ, ਪਹਿਲਾਂ ਨਹੀਂ ਪੀਂਦੀ ਸੀਗੀ। ਹੁਣ ਸਾਡੀ ਰਾਵੀ ਪਾਣੀ ਪੀ ਰਹੀ ਹੈ ਜੀ, ਪਹਿਲਾਂ ਪੀਂਦੀ ਨਹੀਂ ਸੀ ਬਿਲਕੁਲ ਵੀ, ਹੁਣ ਪੀਂਦੀ ਹੈਗੀ। ਹੁਣ ਉਹਦੇ ਵਿੱਚ ਵੀ ਪੀਊਗੀ, ਦੋਨੇ ਟੱਬ ਜੂਠੇ ਕਰੂਗੀ, ਜੂਠੇ। ਆ ਜਾਓ ਮੇਰੀ ਰਾਵੀ, ਮੇਰੀ ਰਾਵੀ।
ਥੱਲੇ ਬੰਨ੍ਹ ਦੋ।
ਨਾ, ਆ ਵਾਧੂ ਖੁੱਲ੍ਹਾ ਹੈ।
ਦੇਖ, ਦੂਰ ਬਣਾਇਆ ਕਰ, ਦੂਰ ਦੂਰ ਦੂਰੋਂ ਫੜ ਕੇ। ਹੁਣ ਤੂੰ ਅੰਦਰ ਨਾ ਆਈਂ ਮੇਰੇ ਮਗਰ, ਇੱਥੇ ਦੂਰ। ਅੱਜ ਭੋਰਾ ਮੂੰਹ ਨੀ ਲਾਇਆ, ਕੱਟੇ ਦਾ ਖਾਈ ਜਾਂਦਾ, ਇਹ ਭੋਰਾ ਮੂੰਹ ਨੀ ਲਾਇਆ। ਆ ਜਾ। ਇਹ ਹੋ ਗਿਆ। ਸ਼ੀਹੀ, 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 ਸ਼ੀਹੀ। ਪੀ ਪਾਣੀ, ਪਾਣੀ ਪੀ। ਨਹੀਂ ਪੀਣਾ। ਸਾਰੀਆਂ ਮੱਝਾਂ ਨੂੰ ਪਿਆ ਕੇ ਫਿਰ ਚੱਕਣਾ। ਪੱਖੇ ਬੰਦ ਕਰ ਦੇ। ਇਹਨੂੰ ਐ ਫੜ ਲੈ ਨੇੜੋਂ, ਜੱਸੇ, ਜੇ ਤੰਗ ਕਰੇ ਨਾ, ਨੇੜੋਂ ਫੜ ਲੈ ਫੇਰ ਨੀ। ਉਹ ਫਿਰ ਉਹ ਕਰਦੇ, ਕੁਆੜੀ ਕਰਦੇ, ਫਿਰ ਨੀਰਾ ਸਿੱਟਦੀ ਦੀ ਬਣਵਾ ਦੀ। ਫੜ ਜਾ। ਨੀਰਾ ਸੁੱਟੂਗੀ। ਨੀਰਾ ਸਿੱਟਦੀ ਦੀ ਬਣਾ ਦੇ।
2 ਮਿੰਟ, ਫੋਟੋ ਖਿੱਚ ਲਾਂ।